ਤੇ
ਜੀ ਮਾਹਲ ਸਾਹਿਬ, ਰਿਸੈਸ਼ਨ ਤਾਂ ਹਾਲੇ ਖਤਮ ਨਹੀਂ ਹੋ ਪਾ ਰਿਹਾ।
ਹਾਂਜੀ।
ਤੇ ਜਿਹੜੀਆਂ ਕੰਪਨੀਆਂ ਬੰਦ ਹੋ ਰਹੀਆਂ, ਛੋਟਾ ਵੱਡਾ ਬਿਜ਼ਨਸ ਲਾਈਏ, ਲਿਕੁਇਡੇਟ ਹੋ ਰਹੀਆਂ।
ਕਿ 2010 ਤੋਂ ਬਾਅਦ ਜਿਹੜੀਆਂ ਇਹ ਸਭ ਤੋਂ ਜ਼ਿਆਦਾ 2025 ਚ ਲਿਕੁਇਡੇਸ਼ਨਸ ਹੋਈਆਂ।
ਜੀ, ਫੰਡਾਮੈਂਟਲ ਹੈ ਕੀ ਹੈ ਬੇਸਿਕਲੀ ਮਾਹਲ ਸਾਹਿਬ?
ਉਹ IRD ਨਾ ਕਰ, ਬੈਂਕ ਵੀ ਸੇਮ ਇਦਾਂ ਹੀ ਹੈ। ਤੁਸੀਂ ਇੱਕ ਇੰਸਟਾਲਮੈਂਟ ਉਹਨਾਂ ਦੀ ਨਾ ਦਿਓ, ਦੋ ਨਾ ਦਿਓ, ਡਿਫਾਲਟ ਹੋ ਜਾਂਦਾ ਵਾ। ਅੱਛਾ, ਲਿਕੁਇਡੇਸ਼ਨਸ ਆਪਾਂ ਅੱਜ ਕੱਲ੍ਹ ਦੇਖਦੇ ਹਾਂ, ਰੋਜ਼ ਨਿਊਜ਼ਪੇਪਰ 'ਚ ਆਉਂਦਾ, ਆਹ ਕੰਪਨੀ ਲਿਕੁਇਡੇਟ ਹੋ ਗਈ, ਆਹ ਲਿਕੁਇਡੇਟ ਹੋ ਗਈ। ਉਸ ਤੋਂ ਬਾਅਦ ਸੋਸ਼ਲ ਮੀਡੀਆ ਅੱਜ ਕੱਲ੍ਹ ਸਾਡੇ ਸਾਰਿਆਂ ਦੇ ਕੋਲ ਹੈ। ਅੱਛਾ, ਬੰਦਾ IRD ਦੇ ਪੈਸਿਆਂ ਤੋਂ ਮੈਂ ਦੇਖਿਆ ਇੰਨਾ ਸਟ੍ਰੈਸ 'ਚ ਨਹੀਂ ਆਉਂਦਾ, ਜਿਹੜਾ ਇਹ ਸੋਸ਼ਲ ਮੀਡੀਆ ਦਾ ਪ੍ਰੈਸ਼ਰ ਆ, ਉਹ ਤੋਂ ਬੰਦਾ ਸਟ੍ਰੈਸ 'ਚ ਚਲ ਜਾਂਦਾ।
ਚਲੋ।
ਉਹ ਜਿਹੜਾ ਸਾਰਾ ਸੋਲਿਊਸ਼ਨ ਆ, ਜੇ ਤੁਸੀਂ ਇਸ ਚੀਜ਼ ਦੇ ਨਾਲ ਸਟਰਗਲ ਕਰਦੇ ਪਏ ਆ, ਤੁਸੀਂ ਪਲੀਜ਼ ਮੇਰੇ ਨਾਲ ਕੰਟੈਕਟ ਕਰੋ। IRD ਨੂੰ ਉਹਦੇ 20% ਕੱਟ ਕੇ $5 ਤੁਸੀਂ IRD ਨੂੰ ਦੇਣੇ। That's your responsibility, you are paying on behalf of employee. ਅੱਛਾ, ਟੈਕਸਿਸ ਡਿਊ ਹੁੰਦੇ ਆ, ਉਹ ਪੈਸੇ ਅਸੀਂ ਯੂਟਿਲਾਈਜ਼ ਕਰੀ ਜਾਂਦੇ ਹਾਂ, ਇਹ ਸੋਚਦੇ ਹਾਂ ਕਿ ਚੱਲ ਯਾਰ ਕੱਲ੍ਹ ਨੂੰ ਥੋੜ੍ਹਾ ਬਿਜ਼ਨਸ ਚੱਲ ਪਵੇ ਫੇਰ ਦੇ ਦਾਂਗੇ, ਫੇਰ ਦੇ, ਉਹ ਫੇਰ ਨਹੀਂ ਆਉਂਦਾ ਭਾਜੀ।
ਪਰ ਲੱਗਦਾ ਕਿ ਜਿਹੜਾ 2-3 ਸਾਲ ਤੋਂ ਬਿਜ਼ਨਸ ਡਾਊਨ ਜਾ ਰਿਹਾ, ਕੋਈ ਟਰੈਕ ਤੇ ਕੁਝ ਟਾਈਮ ਬਾਅਦ ਆਉਣਗੇ?
ਦੇਖੋ, ਹਰ ਚੀਜ਼ ਦਾ ਸਾਈਕਲ ਆ।
ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਰੇਡੀਓ SadeAala ਤੇ ਤੁਹਾਡਾ ਬਹੁਤ ਹੀ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਹੋਸਟ ਲਾਡੀ ਸਿੰਘ ਪਟਿਆਲਾ। ਮੇਰੇ ਨਾਲ ਬਹੁਤ ਹੀ ਪਿਆਰੀ ਜਿਹੀ ਹਸਤੀ, ਜਿਨ੍ਹਾਂ ਨੂੰ ਬੜੇ ਵੱਡੇ ਪੱਧਰ ਦੇ ਉੱਤੇ ਅਕਾਊਂਟਿੰਗ ਦੀ ਨੌਲੇਜ ਹੈ। New Zealand ਦੇ ਬੜੇ ਹੀ ਖੂਬਸੂਰਤ ਸ਼ਹਿਰ ਹੈਮਿਲਟਨ ਦੇ ਵਿੱਚ ਇਹਨਾਂ ਨੇ ਆਪਣੀ ਸਿੱਖਿਆ ਵੀ ਪ੍ਰਾਪਤ ਕੀਤੀ ਤੇ ਕਾਫੀ ਟਾਈਮ ਤੋਂ ਇਸੇ ਕੰਮ ਦੇ ਉੱਤੇ ਕੰਮ ਕਰਦੇ ਆ ਰਹੇ ਨੇ, ਵੱਡੇ ਪਲੇਟਫਾਰਮ ਤੇ ਕੰਮ ਕਰਦੇ ਨੇ। ਅੱਜ ਅਸੀਂ ਇਹ ਜਿਹੜਾ ਉਪਰਾਲਾ ਕਰ ਰਹੇ ਹਾਂ, ਤੁਹਾਡੇ ਲਈ ਯਤਨ ਕੀਤਾ, ਇਹਨਾਂ ਨੂੰ ਰਿਕੁਐਸਟ ਕੀਤੀ ਯੁੱਗਰਾਜ ਸਿੰਘ ਮਾਹਲ ਸਾਹਿਬ ਨੂੰ ਕਿ ਤੁਸੀਂ ਸਟੂਡੀਓ ਵਿੱਚ ਆ ਕੇ ਉਹਨਾਂ ਬਿਜ਼ਨਸ ਦੇ ਬਾਰੇ ਗੱਲ ਕਰੋ ਜਿਹੜੇ ਲਿਕੁਇਡੇਟ ਹੋ ਰਹੇ ਨੇ, ਛੋਟੇ ਬਿਜ਼ਨਸ ਕਿਉਂ ਬੰਦ ਹੋ ਰਹੇ ਨੇ, ਸਮੱਸਿਆ ਕੀ ਆ ਰਹੀ ਹੈ। ਤੁਹਾਡਾ ਵੀ ਕੋਈ ਸਵਾਲ ਹੋਵੇ, ਤੁਹਾਨੂੰ ਕੋਈ ਬਿਜ਼ਨਸ ਬਾਰੇ ਗੱਲਬਾਤ ਨੌਲੇਜ ਲੈਣੀ ਹੋਵੇ, ਸਕਰੀਨ ਤੇ ਯੁੱਗਰਾਜ ਸਿੰਘ ਮਾਹਲ ਸਾਹਿਬ ਜਿਹੜੇ ਸੀਨੀਅਰ ਚਾਰਟਰਡ ਅਕਾਊਂਟੈਂਟ ਨੇ, ਸਿੱਖਿਆ ਵੀ ਦਿੰਦੇ ਨੇ ਅੱਗੇ, ਜੇ ਕਿਸੇ ਨੇ ਸਿੱਖਿਆ ਲੈਣੀ ਹੋਵੇ, ਟੀਚਿੰਗ ਲੈਣੀ ਹੋਵੇ, ਉਹ ਵੀ ਪ੍ਰੋਵਾਈਡ ਕਰਦੇ ਨੇ ਸੇਵਾਵਾਂ। ਤੇ ਹੋਰ ਵੀ ਕਮਿਊਨਿਟੀ ਵਿੱਚ ਜਾਂ ਗੁਰਦੁਆਰਾ ਸਾਹਿਬ ਦੇ ਅਦਾਰਿਆਂ ਦੇ ਉੱਤੇ ਵੀ ਕੋਈ ਮਸਲਾ ਹੋਵੇ ਤਾਂ ਜ਼ਰੂਰ ਮਸਲੇ ਮਸਾਇਲ ਦੇ ਉੱਤੇ ਯੁੱਗਰਾਜ ਸਿੰਘ ਮਾਹਲ ਹਮੇਸ਼ਾ ਤਤਪਰ ਰਹਿੰਦੇ ਨੇ, ਆਪਣਾ ਸਮਾਂ ਭਾਈਚਾਰੇ ਲਈ ਕੱਢਦੇ ਨੇ। ਤਾਂ ਸਵਾਗਤ ਕਰਾਂਗੇ ਤੇ ਗੱਲਾਂ ਬਾਤਾਂ ਦਾ ਸਿਲਸਿਲਾ ਮਾਹਲ ਸਾਹਿਬ ਦੇ ਨਾਲ ਸ਼ੁਰੂ ਕਰਾਂਗੇ। ਮਾਹਲ ਸਾਹਿਬ, welcome ਜੀ।
ਲਾਡੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਹਮੇਸ਼ਾ ਸਾਨੂੰ ਯਾਦ ਕਰਦੇ ਆ।
ਜੀ।
ਔਰ ਮੈਂ ਤੁਹਾਡੇ ਸੁਣਨ ਵਾਲੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਬੜਾ ਪਿਆਰ ਦਿੰਦੇ ਆ। Thank you very much.
ਜੀ ਮਾਹਲ ਸਾਹਿਬ, ਰਿਸੈਸ਼ਨ ਤਾਂ ਹਾਲੇ ਖਤਮ ਨਹੀਂ ਹੋ ਪਾ ਰਿਹਾ।
ਤੇ ਹੁਣ ਹਾਂਜੀ।
ਤੇ ਜਿਹੜੀਆਂ ਕੰਪਨੀਆਂ ਬੰਦ ਹੋ ਰਹੀਆਂ, ਛੋਟਾ ਵੱਡਾ ਬਿਜ਼ਨਸ ਲਾਈਏ, ਲਿਕੁਇਡੇਟ ਹੋ ਰਹੀਆਂ, ਉਹਦੇ ਬਾਬਤ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਸਾਡੇ ਦਰਸ਼ਕਾਂ ਨੂੰ ਜ਼ਰੂਰ ਅਵੇਅਰ ਕਰੋ ਵੀ ਕੀ ਹੋਣਾ ਚਾਹੀਦਾ, ਕਿਉਂ ਕਰਕੇ ਤੁਹਾਡੇ ਕੋਲ ਜਿਹੜਾ ਐਕਸਪੀਰੀਅੰਸ ਹੈ ਬਹੁਤ ਵੱਡਾ ਹੈ।
ਹਾਂਜੀ।
ਤੁਹਾਡਾ ਐਕਸਪੀਰੀਅੰਸ ਕਈ ਸਾਡੇ ਦਰਸ਼ਕਾਂ ਦੇ ਜਾਂ ਮਿੱਤਰ ਪਿਆਰਿਆਂ ਦੇ ਕੰਮ ਆ ਸਕਦਾ ਹੈ।
ਦੇਖੋ, ਆਪਾਂ ਪਿਛਲੇ ਸਾਲ ਜੋ ਦੇਖਦੇ ਹਾਂ, ਹਿਸਟੋਰੀਕਲੀ ਜਿਹੜੀ IRD ਦੀ ਇਨਫੋਰਮੇਸ਼ਨ ਜਾਂ ਮਿਨਿਸਟਰੀ ਆਫ ਬਿਜ਼ਨਸ ਜਿਹੜੀ ਆ, ਉਹ ਦੱਸਦੇ ਆ ਜੋ ਸਾਨੂੰ ਕਿ 2010 ਤੋਂ ਬਾਅਦ ਜਿਹੜੀਆਂ ਇਹ ਸਭ ਤੋਂ ਜ਼ਿਆਦਾ 2025 ਚ ਲਿਕੁਇਡੇਸ਼ਨਸ ਹੋਈਆਂ। ਉਹਦਾ ਰੀਜ਼ਨ ਕੀ ਹੋਇਆ? ਜੇ ਆਪਾਂ ਹੌਲੀ ਹੌਲੀ ਉਸ ਚੀਜ਼ ਨੂੰ ਆਪਾਂ ਫੋਲਾਂਗੇ, ਗਾਂਹ ਜਾਵਾਂਗੇ, ਜਿਹੜਾ ਰੀਜ਼ਨ ਇਹ ਹੋਇਆ ਕਿ ਪਹਿਲੋਂ ਲੋਕਾਂ ਨੂੰ ਲੋ ਇੰਟਰਸਟ ਰੇਟ 'ਤੇ ਮਨੀ ਮਿਲ ਰਹੀ ਸੀ ਕੋਵਿਡ ਕਰਕੇ। ਹੋਮ ਲੋਨ ਬੜੇ ਸਸਤੇ ਸੀ। ਅੱਛਾ, ਜਿਹੜੀ ਲੋਕਾਂ ਨੇ ਪੈਸੇ ਦੇਣੇ ਸੀ, ਬਿਜ਼ਨੈਸਿਸ ਨੇ ਪੈਸੇ ਦੇਣੇ ਸੀ IRD ਦੇ, IRD ਕੁਛ ਪੁਸ਼ ਨਹੀਂ ਕਰਦੀ ਪਈ ਸੀ। ਅੱਛਾ, ਉਹ ਜਦ ਹੁਣ ਕੀ ਹੋਇਆ, 2025 ਚ IRD ਉਸ ਚੀਜ਼ ਨੂੰ ਇਨਫੋਰਸ ਕਰਨਾ ਸ਼ੁਰੂ ਕਰਤਾ ਕਿ ਸਾਡਾ PAY, ਸਾਡਾ GST, income tax, ਕੋਈ ਵੀ ਟੈਕਸ, ਤਿੰਨ ਕਾਮਨਲੀ ਤਿੰਨ ਇਹ ਟੈਕਸ ਹੁੰਦੇ ਆ ਜਿਹੜੇ ਜ਼ਿਆਦਾ ਜਿਹੜੇ ਡਿਊ ਆ, ਉਹ ਸਾਨੂੰ ਦਿਓ। ਅੱਛਾ, ਪਲੱਸ ਜਿਹੜਾ ਕੋਵਿਡ ਦੇ ਟਾਈਮ ਲੋਨ ਲਿਆ ਸੀ, ਉਹ ਵੀ ਵਾਪਸ ਕਰੋ।
ਬਿਲਕੁਲ ਜੀ।
ਅੱਛਾ, ਉਹ ਲੋਕਾਂ ਨੂੰ ਉਹ ਮਤਲਬ ਹੁਣ ਜਿਹੜੇ ਸਮਾਲ ਬਿਜ਼ਨੈਸਿਸ ਆ, ਉੱਪਰੋਂ ਰਿਸੈਸ਼ਨ ਆ।
ਜੀ, ਤੇ ਸਫਰ ਕਰ ਰਹੇ ਹਾਂ।
ਬਿਜ਼ਨੈਸਿਸ ਵੀ ਸਫਰ ਕਰ ਰਹੇ ਆ। ਅੱਛਾ, ਬਿਜ਼ਨੈਸਿਸ ਸਫਰ ਕਰ ਰਿਹਾ, ਇੰਟਰਸਟ ਰੇਟ ਅਪ ਹੋ ਰਿਹਾ, ਹਰ ਤਰ੍ਹਾਂ ਦੀਆਂ ਪ੍ਰੋਬਲਮਸ ਆ। ਉੱਧਰੋਂ IRD ਨੇ ਇਨਫੋਰਸ ਕਰਨਾ ਸ਼ੁਰੂ ਕਰਤਾ। ਹੁਣ ਮਤਲਬ ਇੱਕ ਸ਼ਾਰਟਕਟ ਜਿਹੜਾ ਬੰਦੇ ਨੂੰ ਨਜ਼ਰ ਆਉਂਦਾ ਕਿ ਬਿਜ਼ਨਸ ਨੂੰ ਲਿਕੁਇਡੇਟ ਕਰਕੇ ਇਹ 'ਚੋਂ ਨਿਕਲ ਜਾਈਏ। ਅੱਛਾ, ਪਹਿਲੋਂ ਤਾਂ IRD ਇੱਕ ਨੋਟਿਸ ਈਮੇਲ ਭੇਜਦੀ ਸੀ, ਉਸ ਤੋਂ ਬਾਅਦ ਹੁਣ ਫੋਨ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ।
ਡਾਇਰੈਕਟ।
ਡਾਇਰੈਕਟ। ਅੱਛਾ, ਈਵਨ ਲੋਕਾਂ ਦੇ ਬੈਂਕ ਅਕਾਊਂਟਸ 'ਚੋਂ IRD direct ਪੈਸੇ ਲੈਣੇ ਸ਼ੁਰੂ ਕਰਤੇ ਆ।
ਅੱਛਾ ਜੀ।
ਹਾਂਜੀ, ਬਿਨਾਂ ਪੁੱਛੇ।
ਬਿਨਾਂ asking.
Without asking.
Without asking ਤੁਹਾਡੇ ਅਕਾਊਂਟ ਚੋਂ ਪੈਸੇ ਜਿਹੜੇ ਉਹ ਕੱਟੇ ਜਾ ਰਹੇ ਨੇ।
ਕੱਟੇ ਜਾ ਰਹੇ ਆ। ਅੱਛਾ, ਉਹ ਸਵੇਰ ਨੂੰ ਫੋਨ ਆਉਂਦਾ ਸਾਨੂੰ ਕਿ ਮੇਰੇ IRD ਨੇ ਕੱਲ੍ਹ ਪੈਸੇ ਲੈ ਲਏ
ਅੱਛਾ, ਤੁਹਾਨੂੰ ਫੋਨ ਇਸ ਚੀਜ਼ ਦਾ ਆਉਂਦਾ ਤੁਹਾਡੇ ਕਲਾਇੰਟ ਦਾ?
ਕਲਾਇੰਟ ਤੋਂ ਕਿ ਮੇਰੇ ਅਕਾਊਂਟ 'ਚੋਂ ਕੱਲ੍ਹ ਪੈਸੇ ਲੈ ਲਏ IRD।
ਕੀ ਕਰਾਂ ਮੈਂ?
ਅੱਛਾ, ਉਹ ਹੁਣ ਕੀ IRD ਜਿਹੜੀ ਅਗਰੈਸਿਵ ਹੋ ਗਈ।
ਫੰਡਾਮੈਂਟਲ ਹੈ ਕੀ ਹੈ ਬੇਸਿਕਲੀ ਮਾਹਲ ਸਾਹਿਬ? ਤੁਸੀਂ ਤਾਂ ਟੀਚਰ ਹੋ, ਤੁਹਾਨੂੰ ਤਾਂ ਐਕਸਪੀਰੀਅੰਸ ਹੈ।
ਹਾਂਜੀ।
ਫੰਡਾਮੈਂਟਲ ਕੀ ਹੈ ਇਹਦਾ ਜੀ?
ਦੇਖੋ, ਫੰਡਾਮੈਂਟਲ ਇਹ ਆ ਕਿ ਅਸੀਂ ਮੋਸਟਲੀ ਹੁੰਦਾ ਕੀ ਆ ਕਿ ਅਸੀਂ ਕੋਈ ਵੀ ਬਿੱਲ ਆ, ਸਪੋਜ਼ ਮੈਂ ਬਿਜ਼ਨਸ ਕੋਈ ਕਰਦਾ ਪਿਆ, ਮੇਰੇ ਜਿੰਨੇ ਵੀ ਬਿੱਲ ਆਉਂਦੇ ਆ, ਮੈਨੂੰ ਰੈਂਟ ਆ, ਇੰਸ਼ੋਰੈਂਸ ਆ, ਮੈਂ ਰੈਂਟ ਨਹੀਂ ਦਿੰਦਾ, ਮੇਰੀ ਲੀਜ਼ ਉਹਨੇ 10 ਦਿਨ ਦਾ ਮੈਨੂੰ ਨੋਟਿਸ ਦੇ ਕੇ ਕਹਿਣਾ ਕਿ ਚਲੋ ਜੀ ਬਾਹਰ ਚਲੋ। ਰਾਈਟ। ਅੱਛਾ, ਮੈਂ ਇੰਸ਼ੋਰੈਂਸ ਨਹੀਂ ਦਿੰਦਾ, ਉਹਨਾਂ ਨੇ ਕਹਿਣਾ you are not covered immediately. IRD the money 'ਚ ਇਹ ਆ ਕਿ ਅਸੀਂ ਸਭ ਤੋਂ ਲਾਸਟ IRD ਦੇ ਪੈਸਿਆਂ ਨੂੰ ਰੱਖਦੇ ਹਾਂ, ਕਿਉਂਕਿ IRD ਬਹੁਤ ਪ੍ਰੈਸ਼ਰ ਨਹੀਂ ਪਾਉਂਦੀ।
ਬਿਲਕੁਲ ਠੀਕ।
ਅੱਛਾ, ਪੈਨਲਟੀਜ਼ ਤਾਂ ਪਾਈ ਜਾਂਦੀ, ਬੜੀ ਕੁਆਇਟ ਹੈ ਉਹ, ਸਾਨੂੰ ਲੱਗਦਾ ਮਹਿਸੂਸ ਨਹੀਂ ਹੁੰਦਾ, ਪ੍ਰੈਸ਼ਰ ਨਹੀਂ ਪਾਉਂਦੇ।
ਮਹਿਸੂਸ ਨਹੀਂ ਹੁੰਦਾ।
ਪਰ ਬਾਕੀ ਆ, ਸਪੋਜ਼ ਤੁਸੀਂ ਕਿਸੇ ਦੇ ਵੀ ਪੈਸੇ ਦੇਣੇ ਆ, ਅਗਲਾ ਕਹਿੰਦਾ ਯਾਰ ਮੈਂ I'm not going to give you service, ਤੂੰ ਮੇਰੇ ਪੈਸੇ ਨਹੀਂ ਦਿੰਦਾ।
ਤੁਹਾਨੂੰ ਈਮੇਲ ਠੋਕ ਦਿੰਦਾ ਅਗਲਾ।
ਅਗਲਾ ਈਮੇਲ ਠੋਕ ਦਿੰਦਾ। ਅੱਛਾ, ਉਹ IRD ਨਾ ਕਰ, ਬੈਂਕ ਵੀ ਸੇਮ ਇੱਦਾਂ ਹੀ ਆ। ਤੁਸੀਂ ਇੱਕ ਇੰਸਟਾਲਮੈਂਟ ਉਹਨਾਂ ਦੀ ਨਾ ਦਿਓ, ਦੋ ਨਾ ਦਿਓ, ਡਿਫਾਲਟ ਹੋ ਜਾਂਦਾ ਤੁਹਾਡਾ ਲੋਨ, ਪੰਗਾ ਪੈ ਜਾਂਦਾ।
ਜੀ, ਅਗਰ ਮਿਸ ਹੋ ਗਈਆਂ ਤਾਂ ਪੰਗਾ ਪੈ ਜਾਂਦਾ।
ਅੱਛਾ, ਉਸ ਕਰਕੇ ਅਸੀਂ IRD ਦੀ ਜਿਹੜੀ ਡੈਟ ਆ ਉਹਨੂੰ ਇਗਨੋਰ ਕਰਦੇ ਹਾਂ ਔਰ ਉਹ ਇੰਨੀ ਜ਼ਿਆਦਾ ਇਕੱਠੀ ਹੋ ਜਾਂਦੀ ਆ ਕਿ ਮੁੜ ਕੇ ਸਾਨੂੰ ਦੇਣੇ ਪੈਸੇ ਔਖੇ ਹੋ ਜਾਂਦੇ ਆ, ਮੁਸ਼ਕਿਲ ਹੋ ਜਾਂਦੇ।
ਜੀ, ਮੁਸ਼ਕਲ ਹੋ ਜਾਂਦੀ। ਜੀ
This is the main cause for liquidation. ਅੱਜ ਜਿਹੜੀਆਂ ਲਿਕੁਇਡੇਸ਼ਨਸ ਹੋ ਰਹੀਆਂ, that's the main cause. ਹੁਣ ਉਹਦੇ ਵਿੱਚ ਜਿਹੜਾ ਆਪਣਾ ਆਪਾਂ ਇਸ ਚੀਜ਼ ਨੂੰ ਗਾਂਹ ਲੈ ਕੇ ਚੱਲਦੇ ਹਾਂ ਕਿ ਹੁਣ ਇਹਦਾ ਸੋਲਿਊਸ਼ਨ ਕੀ ਆ, ਸੋਲਿਊਸ਼ਨ ਕੀ ਆ।
ਜੀ, ਕੀ ਸੋਲੂਸ਼ਨ ਹੈ? ਬਿਲਕੁਲ ਠੀਕ ਹੈ ਜੀ।
ਅੱਛਾ, ਮੋਸਟਲੀ ਮੈਂ ਦੇਖਦਾ ਹਾਂ ਕਿ ਈਜ਼ੀ ਜਿਹੜਾ ਅੱਜ ਦੀ ਤਰੀਕ 'ਚ ਬੰਦੇ ਨੂੰ ਲੱਗਦਾ ਕਿ ਲਿਕੁਇਡੇਟ ਕਰਕੇ ਚਲੋ ਜੀ ਸਾਰਾ ਰਫਾ ਦਫਾ ਕਰੋ, ਪਰ ਉਹਦੇ ਜਿਹੜੇ ਆਫਟਰ ਇਫੈਕਟਸ ਕਾਫੀ ਆਉਂਦੇ ਆ।
ਹੂੰ ਹੂੰ
ਦੇਖੋ, ਮੈਂ ਜਿੱਦਾਂ ਮੇਰੇ ਕਲਾਇੰਟਸ ਨਾਲ ਜਦੋਂ ਮੈਂ ਗੱਲ ਕਰਦਾ ਮੋਸਟਲੀ, ਅੱਛਾ, ਲਿਕੁਇਡੇਸ਼ਨਸ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਰੋਜ਼ ਨਿਊਜ਼ਪੇਪਰ 'ਚ ਆਉਂਦਾ, ਆਹ ਕੰਪਨੀ ਲਿਕੁਇਡੇਟ ਹੋ ਗਈ, ਆਹ ਲਿਕੁਇਡੇਟ ਹੋ ਗਈ।
ਜੀ,
ਉਸ ਤੋਂ ਬਾਅਦ ਸੋਸ਼ਲ ਮੀਡੀਆ ਅੱਜ ਕੱਲ੍ਹ ਸਾਡੇ ਸਾਰਿਆਂ ਦੇ ਕੋਲ ਆ, ਔਰ ਉਹਦਾ ਜਿਹੜਾ ਅਸਰ ਆ ਅੱਜ New Zealand ਦੀ ਬਾਊਂਡਰੀ ਤੱਕ ਨਹੀਂ ਰਿਹਾ, ਉਹ ਤੁਹਾਡੇ ਰਿਲੇਟਿਵਸ, ਰਿਸ਼ਤੇਦਾਰਾਂ, India ਤੱਕ ਸਾਰੀ ਗੱਲ ਪਹੁੰਚ ਜਾਂਦੀ, ਦੋਸਤਾਂ ਤੱਕ, ਬਾਊਂਡਰੀ ਕ੍ਰੋਸ ਕਰ ਗਿਆ।
ਬਾਊਂਡਰੀ ਕ੍ਰੋਸ ਕਰ ਗਿਆ।
ਅੱਛਾ, ਉਹ ਇਫੈਕਟ ਜਿਹੜਾ ਵਰਲਡ ਵਾਈਡ ਓਵਰਨਾਈਟ ਚਲੇ ਜਾਂਦਾ।
ਜੀ।
ਅੱਛਾ, ਬੰਦਾ IRD ਦੇ ਪੈਸਿਆਂ ਤੋਂ ਮੈਂ ਦੇਖਿਆ ਇੰਨਾ ਸਟ੍ਰੈਸ 'ਚ ਨਹੀਂ ਆਉਂਦਾ, ਜਿਹੜਾ ਇਹ ਸੋਸ਼ਲ ਮੀਡੀਆ ਦਾ ਪ੍ਰੈਸ਼ਰ ਆ ਉਹ ਤੋਂ ਬੰਦਾ ਸਟ੍ਰੈਸ 'ਚ ਚਲ ਜਾਂਦਾ।
ਹੂੰ ਚਲ ਜਾਂਦਾ,
ਅੱਛਾ, ਉਸ ਤੋਂ ਬਾਅਦ ਉਹਨੂੰ ਨੈਚੁਰਲੀ ਡਿਪਰੈਸ਼ਨ, ਹੋਰ ਡਿਜ਼ੀਜ਼ਸ ਆ ਜਾਂਦੀਆਂ, BP high ਹੋਣਾ ਸ਼ੁਰੂ ਹੋ ਜਾਂਦਾ ਆ, ਬੰਦਾ ਸਟ੍ਰੈਸ 'ਚ ਚਲ ਜਾਂਦਾ।
ਸਟ੍ਰੈਸ ਚਲਾ ਜਾਂਦਾ ਬੰਦਾ। ਬਿਲਕੁਲ ਠੀਕ ਕਿਹਾ ਤੁਸੀਂ,
ਅੱਛਾ, ਉਹਦੇ ਵਿੱਚੋਂ ਉਹ ਫਿਰ ਨਿਕਲਣਾ ਬੜਾ ਔਖਾ ਹੋ ਜਾਂਦਾ, ਬਹੁਤ ਮੁਸ਼ਕਲ ਹੋ ਜਾਂਦਾ।
ਮੁਸ਼ਕਲ ਹੋ ਜਾਂਦਾ। ਜੀ।
ਸੋ ਫਸਟ ਆਫ ਆਲ, ਜੇ ਤੁਸੀਂ ਥਿੰਕ ਕਰਦੇ ਆ ਕਿ ਮੈਂ ਆਪਣੀ ਕੰਪਨੀ ਨੂੰ ਲਿਕੁਇਡੇਟ ਕਰ ਦੇਣਾ, ਪਲੀਜ਼ ਕੰਟੈਕਟ ਮੀ। ਤੁਸੀਂ
ਬਿਲਕੁਲ ਜੀ। ਯੁੱਗਰਾਜ ਸਿੰਘ ਮਾਹਲ ਸਾਹਿਬ ਦੇ ਕੋਲ ਜਿਹੜਾ ਐਕਸਪੀਰੀਅੰਸ ਹੈ, ਮੈਂ ਬਾਰ-ਬਾਰ ਦੱਸਦਾ, ਵੱਡਾ ਐਕਸਪੀਰੀਅੰਸ ਹੈ, ਕਿਉਂਕਿ ਇਹਨਾਂ ਨੇ ਸਿੱਖਿਆ ਵੀ New Zealand ਦੇ ਹੈਮਿਲਟਨ ਸ਼ਹਿਰ ਤੋਂ ਪ੍ਰਾਪਤ ਕੀਤੀ ਹੈ। ਬਹੁਤ ਪਿਆਰੀ ਜੀ ਇਹਨਾਂ ਨੇ ਸਾਡੇ ਦਰਸ਼ਕਾਂ ਨੂੰ ਸੁਨੇਹਾ ਦਿੱਤਾ ਹੈ ਕਿ ਇਹਨਾਂ ਨੂੰ ਕੰਟੈਕਟ ਕਰੋ ਅਗਰ ਕੋਈ ਸਮੱਸਿਆ ਵੀ ਹੈ। ਬਿਲਕੁਲ ਜੀ।
ਮਤਲਬ ਤੁਸੀਂ ਲਿਕੁਇਡੇਸ਼ਨ ਬੜਾ, ਮਤਲਬ ਮੈਂ ਬੜਾ ਹੈਰਾਨ ਹੁੰਦਾ, ਮੈਨੂੰ ਕਈ ਕਲਾਇੰਟਸ ਆ ਕੇ ਕਹਿੰਦੇ ਮੇਰਾ ਅਕਾਊਂਟੈਂਟ ਕਹਿੰਦਾ ਲਿਕੁਇਡੇਟ ਕਰ ਦੇ, ਗੱਲ ਖਤਮ।
ਚਲਿਆ ਚਲਾਇਆ ਬਿਜ਼ਨਸ ਆਪਾਂ ਬੰਦ ਕਰ ਦਿੰਦੇ ਹਾਂ ਜੀ,
ਹਾਂ, ਲਿਕੁਇਡੇਸ਼ਨ ਕਰ ਦੇ, ਬੜਾ ਸੌਖਾ ਜਿਹਾ।
ਪਰ ਮਾਹਲ ਸਾਹਿਬ ਉਹਦਾ ਵੇ ਆਊਟ ਨਹੀਂ ਕੱਢਦੇ।
ਵੇ ਆਊਟ ਨਹੀਂ ਕਰਦੇ, ਵੇ ਆਊਟ ਨਹੀਂ ਕਰਦੇ, ਵੇ ਆਊਟ ਕੱਢ ਲੈਣਾ ਚਾਹੀਦਾ।
ਹਾਂ, ਆਪਾਂ ਨੂੰ ਉਹਦਾ ਵੇ ਆਊਟ ਕੱਢ ਲੈਣਾ ਚਾਹੀਦਾ।
ਤੁਸੀਂ ਮੈਨੂੰ, ਜੇ ਤੁਸੀਂ ਮੇਰੇ ਨਾਲ ਕੰਟੈਕਟ ਚਾਹੁੰਦੇ ਆ, ਮੈਂ ਮਤਲਬ ਕਾਫੀ ਜਿਹੜੇ ਕੇਸਿਸ ਆ ਆਲਰੇਡੀ ਇੱਦਾਂ ਦੇ ਕੇਸਿਸ 'ਤੇ ਵਰਕ ਕੀਤਾ ਜਾਂ ਕਰਦਾ ਵੀ ਪਿਆ ਆਲਰੇਡੀ।
ਜੀ
ਔਰ ਉਹ ਤੁਸੀਂ ਜੇ liquidation is not the solution, IRD ਨਾਲ ਅਸੀਂ ਜੈਨੂਅਨਲੀ ਜਦੋਂ ਗੱਲ ਕਰਦੇ ਹਾਂ, ਜਦੋਂ ਇੱਕ IRD ਨੂੰ ਇਹ ਲੱਗਦਾ ਕਿ ਅਸੀਂ ਜੈਨੂਅਨਲੀ ਜੋ ਗੱਲ ਕਹਿ ਰਹੇ ਹਾਂ ਉਹ ਕਰਾਂਗੇ, ਮਤਲਬ ਹੁੰਦਾ ਕੀ ਆ, ਮੋਸਟਲੀ ਕੀ ਲੋਕ ਕੀ ਕਰਦੇ ਆ, ਪ੍ਰੋਮਿਸ ਕਰ ਲੈਂਦੇ।
ਜੀ ਜੀ,
ਸਪੋਜ਼ IRD ਨੇ ਕਿਹਾ ਜੀ ਮੈਨੂੰ ਤਾਂ $10,000 ਮਹੀਨੇ ਦਾ ਦਿਓ ਜਾਂ 5,000 ਦਿਓ ਜਾਂ 1,000 ਦਿਓ, ਪ੍ਰੋਮਿਸ ਕਰ ਲੈਂਦਾ ਬੰਦਾ। ਅੱਛਾ, ਮੁੜ ਕੇ ਫੇਰ ਨਹੀਂ ਦਿੰਦੇ, 6 ਮਹੀਨੇ ਬਾਅਦ ਫਿਰ ਡਿਫਾਲਟ 'ਚ ਹੋ ਜਾਂਦਾ ਬੰਦਾ।
ਜੀ।
ਅੱਛਾ, ਮੁੜ ਕੇ IRD ਕਹਿ ਦਿੰਦੀ ਹੈ, ਸੌਰੀ, ਤੂੰ ਪਹਿਲੋਂ ਪ੍ਰੋਮਿਸ ਤੋੜੀ ਹੈ, ਹੁਣ ਅਸੀਂ ਤੇਰੀ ਇੰਸਟਾਲਮੈਂਟ ਅਰੇਂਜਮੈਂਟ ਨਹੀਂ ਫਿਕਸ ਕਰਨੀ।
ਹੂੰ ਹੂੰ
ਮਤਲਬ ਅਸੀਂ ਜੋ ਵੀ ਪ੍ਰੋਮਿਸ ਕਰਨਾ ਆ, ਜੋ ਵੀ IRD ਨਾਲ ਇੱਕ ਵਾਰੀ ਕਰਨਾ, ਅਸੀਂ ਉਸ ਚੀਜ਼ 'ਤੇ, ਜਿੱਦਾਂ ਆਪਾਂ ਕਹਿੰਦੇ, ਜ਼ਬਾਨ 'ਤੇ ਖੜ੍ਹੇ ਰਹਿਣਾ, ਵਚਨਬੱਧ ਰਹਿਣਾ, ਕਿਉਂਕਿ ਅਸੀਂ ਆਲਰੇਡੀ ਉਹਨਾਂ ਦੀਆਂ ਗੁੱਡ ਬੁੱਕਸ 'ਚ ਨਹੀਂ ਗੇ, ਕਿਉਂਕਿ ਅਸੀਂ ਉਹਨਾਂ ਦਾ ਟੈਕਸ ਨਹੀਂ ਦਿੱਤਾ ਟਾਈਮਲੀ 2 ਸਾਲ।
ਵਚਨਬੱਧ। ਬਿਲਕੁਲ ਠੀਕ ਹੈ।
ਅੱਛਾ, ਜਦੋਂ ਅਸੀਂ ਉਹਨਾਂ ਦਾ ਟੈਕਸ ਨਹੀਂ ਦਿੱਤਾ 2 ਸਾਲ ਪਹਿਲਾਂ, ਤਾਂ ਆਲਰੇਡੀ ਅਸੀਂ ਉਹਨਾਂ ਦੀਆਂ ਗੁੱਡ ਬੁੱਕਸ 'ਚ ਨਹੀਂ, ਫਿਰ ਅਸੀਂ ਪ੍ਰੋਮਿਸ ਕਰਕੇ ਇੰਸਟਾਲਮੈਂਟ ਅਰੇਂਜਮੈਂਟ ਤਾਂ ਕਰਾ ਲੈਂਦੇ ਹਾਂ, ਫਿਰ ਅਸੀਂ ਉਹਨੂੰ ਦਿੰਦੇ ਨਹੀਂ। ਉਹ ਜਿਹੜਾ ਸਾਰਾ ਸੋਲਿਊਸ਼ਨ ਆ, ਜੇ ਤੁਸੀਂ ਇਸ ਚੀਜ਼ ਦੇ ਨਾਲ ਸਟਰਗਲ ਕਰਦੇ ਪਏ ਆ, ਤੁਸੀਂ ਪਲੀਜ਼ ਮੇਰੇ ਨਾਲ ਕੰਟੈਕਟ ਕਰੋ, ਆਪਾਂ ਉਹਦਾ ਕੋਈ ਸੋਲਿਊਸ਼ਨ ਲੱਭ ਸਕਦੇ ਹਾਂ।
ਬਿਲਕੁਲ। ਜੀ।
ਇਹ ਨਹੀਂ ਹੈ ਕਿ ਉਹਨੂੰ ਆਪਾਂ ਮਤਲਬ ਲਿਕੁਇਡੇਸ਼ਨ, ਫਿਰ ਬੈਂਕਰਪਸੀਜ਼ ਵੀ ਆ।
ਜੀ।
ਅੱਛਾ, ਇਹਨਾਂ ਚੀਜ਼ਾਂ ਦਾ ਮਤਲਬ ਇਫੈਕਟ ਜਿਹੜਾ ਆ, ਮੈਂ ਕਦੀ ਵੀ ਐਡਵਾਈਜ਼ ਨਹੀਂ ਛੇਤੀ ਕਰਦਾ ਕਿ ਤੁਸੀਂ ਬੈਂਕਰਪਸੀ ਕਰ ਦਿਓ, ਲਿਕੁਇਡੇਸ਼ਨ ਕਰ ਦਿਓ। ਮੈਨੂੰ ਇਹ ਲੱਗਦਾ ਕਿ talk to IRD, sit with them, ਮਤਲਬ ਉਸ ਚੀਜ਼ ਦਾ ਕੋਈ ਸੋਲਿਊਸ਼ਨ ਲੱਭੀਏ।
ਹੂੰ
ਇਹ ਨਹੀਂ, ਔਰ ਸੋਲਿਊਸ਼ਨ ਹਰ ਚੀਜ਼ ਦਾ ਹੈਗਾ ਇੱਥੇ ਸੋਲਿਊਸ਼ਨ ਹਰ ਨਾ ਕਿ ਕੋਈ ਹੱਲ ਲੱਭ ਲਈਏ।
ਹੂੰ ਮਤਲਬ ਨਾ ਕਿ ਆਪਾਂ ਕੁਇਟ ਕਰੀਏ, ਕੋਈ ਹੱਲ ਲੱਭ ਲਈਏ ਉਹਦਾ।
ਇਮੋਸ਼ਨਲ, ਦੇਖੋ, ਇਹਨਾਂ ਚੀਜ਼ਾਂ ਦੇ ਇਮੋਸ਼ਨਲ ਇਫੈਕਟ ਜਿਹੜੇ ਆ, ਤੁਸੀਂ ਫਿਊਚਰ ਜਦੋਂ ਜਾਂਦੇ ਆ, ਤੁਸੀਂ ਫਿਊਚਰ ਲੋਨ ਲੈਣਾ, ਉਹ 'ਤੇ ਇਫੈਕਟ ਪੈਂਦਾ ਇਹਨਾਂ ਚੀਜ਼ਾਂ ਦਾ।
ਜੀ ਜੀ ਜੀ।
ਤੁਸੀਂ ਉੱਥੇ ਲਿਖਿਆ ਹੁੰਦਾ ਕਿ ਤੁਸੀਂ ਪਹਿਲਾਂ ਲਿਕੁਇਡੇਟ ਤਾਂ ਨਹੀਂ ਹੋਏ, ਬੈਂਕਰਪਟ ਤਾਂ ਨਹੀਂ ਹੋਏ। ਹਰ ਜਗ੍ਹਾ ਤੁਸੀਂ ਇੰਸ਼ੋਰੈਂਸ 'ਤੇ ਕਿਤੇ ਵੀ ਜਾਂਦੇ ਆ, ਮਤਲਬ ਉਹ ਤੁਹਾਡਾ ਲਾਈਫ 'ਤੇ ਇੱਕ ਕਹਿ ਲਓ ਕੁਐਸਚਨ ਮਾਰਕ ਲੱਗ ਜਾਂਦਾ।
ਹੂੰ
ਅੱਛਾ, ਉਹ ਮਤਲਬ 5 ਸਾਲ ਬਾਅਦ ਚਲੋ ਠੀਕ ਹੈ ਜੀ, ਉਹ 'ਚੋਂ ਤੁਹਾਡਾ ਰਜਿਸਟਰ ਤੋਂ ਵੀ ਨਾਮ ਚਲ ਜਾਂਦਾ, ਪਰ ਸਮ ਥਿੰਗਸ ਜਿਹੜੀਆਂ ਉਹ ਲੋਕ ਨਹੀਂ ਭੁੱਲਦੇ।
ਜੀ।
ਅਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣ ਦੇ ਲਈ ਆਪਾਂ ਜਲਦੀ ਤੋਂ ਜਲਦੀ। ਅੱਛਾ, ਦੂਸਰਾ ਜਿਹੜਾ ਆ, ਜੇ ਤੁਸੀਂ ਇਸ ਟਰੈਪ ਦੇ ਵਿੱਚ ਹੈਗੇ ਆ, ਇੱਕ ਚੀਜ਼ ਜਿਹੜੀ ਮੇਰੇ ਦਿਮਾਗ 'ਚ ਆਉਂਦੀ ਆ ਕਿ ਮੋਸਟਲੀ ਬੰਦਾ PAY ਦੇ ਪਿੱਛੇ ਚਲੇ ਜਾਂਦਾ, GST ਤੇ ਇਨਕਮ ਟੈਕਸ, ਰਾਈਟ?
ਜੀ ਜੀ।
PAY ਜਿਹੜੀ ਆ, ਉਹ ਤੁਹਾਡੀ ਮਨੀ ਨਹੀਂ, ਤੁਹਾਡੇ EMPLOYEE ਦਾ ਪੈਸਾ।
ਹੂੰ
ਮੰਨ ਲਓ ਤੁਸੀਂ $25 ਦਿੰਦੇ ਅਗਲੇ ਨੂੰ ਘੰਟੇ ਦੇ, IRD ਨੂੰ ਉਹਦੇ 20% ਕੱਟ ਕੇ $5 ਤੁਸੀਂ IRD ਨੂੰ ਦੇਣੇ।
ਜੀ।
That's your responsibility, you are paying on behalf of EMPLOYEE.
ਜੀ।
ਉਹ $5 EMPLOYEE ਦੇ ਆ, ਤੁਹਾਡੇ ਨਹੀਂ ਗੇ। ਅੱਛਾ, ਉਹ ਤੁਸੀਂ $5 ਦਿੰਦੇ ਨਹੀਂ, ਆਪਣੇ ਪੈਸੇ ਉਹ ਕੋਲ ਰੱਖ ਲੈਂਦੇ ਆ। ਅੱਛਾ, PAY is a criminal liability.
ਤੇ ਆਸਟ੍ਰੇਲੀਆ ਦੇ ਵਿੱਚ ਤਾਂ ਇਹ ਮਤਲਬ ਕਾਫੀ ਉਹ ਸਖਤ ਹੈ ਇਸ ਚੀਜ਼ ਲਈ। ਹਾਲੇ New Zealand ਇਸ ਚੀਜ਼ ਲਈ ਸਖਤ ਨਹੀਂ ਗਾ, but they are looking in future ਕਿ ਜੇ ਤੁਸੀਂ PAY ਨਹੀਂ ਦਿੰਦੇ, they can make you bankrupt.
ਜੀ। ਪਰ ਮਾਹਲ ਸਾਹਿਬ, ਮੈਨੂੰ ਤੁਹਾਡੀ ਗੱਲ ਬਹੁਤ ਚੰਗੀ ਲੱਗੀ ਕਿ ਤੁਹਾਡੇ ਕੋਲ ਆਈਲੈਂਡਰ ਵੀ ਕਲਾਇੰਟ ਹੈਗੇ, ਗੋਰੇ ਵੀ ਹੈਗੇ, ਮੌਰੀ ਭਾਈਚਾਰਾ ਵੀ ਹੈਗਾ, ਸਾਡੇ Punjabi, ਗੁਜਰਾਤੀ, ਭਾਰਤੀ ਮੂਲ ਦੇ ਸਾਰੇ ਹੈਗੇ ਆ, ਵੀ ਤੁਸੀਂ ਐਂਡ ਤੱਕ ਨਹੀਂ ਕਿਸੇ ਨੂੰ ਕਹਿੰਦੇ ਕਿ ਯਾਰ ਤੁਸੀਂ ਆਪਣੀ ਕੰਪਨੀ ਬੰਦ ਕਰੋ ਜਾਂ ਲਿਕੁਇਡੇਸ਼ਨ ਵਾਲੇ ਪਾਸੇ ਜਾਓ ਜਾਂ ਤੁਸੀਂ ਬੈਂਕਰਪਟ ਹੋ।
ਦੇਖੋ, ਇਹ ਤਾਂ ਮਤਲਬ ਬੰਦੇ ਦਾ, ਮਤਲਬ ਮੈਂ ਇਹ ਕਹਿੰਦਾ ਕਿਸੇ ਬੰਨੇ ਬਸ ਨਹੀਂ ਚੱਲਦਾ। ਤੇ ਮਤਲਬ ਆਪਾਂ ਜਿੱਦਾਂ Punjab ਬੰਦਾ ਜ਼ਬਾਨ ਦਾ ਪੱਕਾ ਹੋਵੇ, ਸੋਲਿਊਸ਼ਨ ਹੈ।
ਬਿਲਕੁਲ। ਟਾਈਮ ਲੱਗ ਸਕਦਾ, ਪਰ ਇਹ ਨਹੀਂ ਕਿ ਕੰਮ ਨਾ ਬਣੇ।
ਜ਼ਬਾਨ ਦਾ ਪੱਕਾ, ਹਾਂ, ਕੰਮ ਨਾ ਬਣੇ, ਤੁਸੀਂ ਸੋਲਿਊਸ਼ਨ ਆਪਾਂ ਲੱਭ ਸਕਦੇ ਹਾਂ, ਸੋਲਿਊਸ਼ਨ ਲੱਭ ਸਕਦੇ ਹਾਂ।
ਜੀ
ਔਰ ਤੁਸੀਂ ਮਤਲਬ ਟਾਕ ਟੂ ਮੀ, ਜਿੱਦਾਂ PAY ਹੈ, ਮੈਂ ਹੁਣ ਤੁਹਾਡਾ ਜਿੱਦਾਂ PAY ਹੈ, ਸਪੋਜ਼ ਇਹ ਤਿੰਨ ਟੈਕਸ PAY ਆ ਜਿਹੜਾ, ਸਭ ਤੋਂ ਪਹਿਲੋਂ ਜੇ ਤੁਸੀਂ ਟੈਕਸ ਦੇਣ ਵਾਲਾ PAY ਨੂੰ ਸਭ ਤੋਂ ਪਹਿਲੋਂ ਦਿਓ, ਉਸ ਤੋਂ ਬਾਅਦ GST ਦਿਓ, ਉਸ ਤੋਂ ਬਾਅਦ ਇਨਕਮ ਟੈਕਸ ਦਿਓ, ਕਿਉਂਕਿ PAY 'ਤੇ ਹਰ ਮਹੀਨੇ 10% ਪੈਨਲਟੀ ਪੈਂਦੀ ਹੈ, ਰਾਈਟ?
ਜੀ ਜੀ। ਪੈਂਦੀ ਹੈ।
ਉਹ ਕਹਿ ਲਓ ਤੁਹਾਡਾ PAY ਜੇ ਤੁਸੀਂ ਅੱਜ 50,000 ਦੇਣਾ ਆ ਮੰਨ ਲਓ, ਸਾਲ ਬਾਅਦ ਉਹ ਲੱਖ ਹੋ ਜਾਣਾ, ਡਬਲ ਹੋ ਜਾਂਦਾ ਆਲਮੋਸਟ।
ਹੂੰ ਹੂੰ ਹੂੰ
ਅੱਛਾ, ਉਹ ਫਿਰ ਮਤਲਬ ਇੰਨਾ ਤੇਜ਼ੀ ਨਾਲ ਵੱਧਦਾ, ਜਦੋਂ ਤੁਸੀਂ ਦੇਖੋ ਹਰ ਸਾਲ ਡਬਲ ਹੁੰਦਾ, ਉਹ ਤਾਂ ਮਤਲਬ ਕੰਟਰੋਲ 'ਚ ਹੀ ਨਹੀਂ ਆਉਂਦਾ।
ਜਿਵੇਂ ਹੜ੍ਹ ਆਉਂਦਾ, ਜਿਵੇਂ ਪਾਣੀ ਕੰਟਰੋਲ 'ਚ ਨਹੀਂ।
ਹਾਂ, ਕੰਟਰੋਲ 'ਚ ਨਹੀਂ ਆਉਂਦਾ। ਅੱਛਾ, GST income tax ਇੰਨੀਆਂ ਪੈਨਲਟੀਜ਼ ਹੈ ਨਹੀਂ ਲਾਡੀ ਜੀ।
ਹੂੰ
ਅੱਛਾ, ਉਹ ਇਸ ਕਰਕੇ ਮੈਂ ਹਮੇਸ਼ਾ ਕਲਾਇੰਟਸ ਨੂੰ ਐਡਵਾਈਸ ਕਰਦਾ ਕਿ ਤੁਸੀਂ PAY ਨੂੰ ਤਾਂ ਮਤਲਬ ਜਿੱਦਾਂ ਕਹਿ ਲਓ ਦੇਣਾ ਹੀ ਦੇਣਾ।
ਜੀ।
ਜੇ ਤੁਸੀਂ ਤੁਹਾਡੇ ਕੋਲ ਤੁਸੀਂ ਕੈਸ਼ ਫਲੋ ਟਾਈਟ ਹੈ ਤੇ ਤੁਸੀਂ ਜੇ ਚੂਜ਼ ਕਰਨਾ ਕਿ ਇਹਨਾਂ ਤਿੰਨਾਂ ਟੈਕਸਸ ਚੋਂ ਮੈਂ ਪਹਿਲੋਂ ਕਿਹੜਾ ਦੇਵਾਂ, ਤਾਂ PAY should be first.
ਹੂੰ
ਇਹ ਹੈਗਾ ਆ। ਬਾਕੀ ਤੁਸੀਂ ਮਤਲਬ ਸਾਡੇ ਜਿਹੜੀ ਇਸ ਟਾਈਮ ਇਸ਼ੂ ਆ ਰਿਹਾ ਆ, ਅਸੀਂ ਥੋੜ੍ਹੇ ਲੋ ਪ੍ਰੋਫਿਟ 'ਤੇ ਵਰਕ ਕਰਦੇ ਹਾਂ।
ਕਰ ਰਹੇ ਜੀ।
ਲੋ ਪ੍ਰੋਫਿਟ 'ਤੇ ਵਰਕ ਨਾ ਕਰੀਏ, ਪ੍ਰੋਪਰ ਪ੍ਰੋਫਿਟ 'ਤੇ ਵਰਕ ਕਰੀਏ। ਪ੍ਰੋਪਰ ਵਰਕ ਮਤਲਬ ਥੋੜ੍ਹਾ ਕਰ ਲਈਏ, ਪ੍ਰੋਪਰ ਕਰੀਏ। ਅਤੇ ਮਤਲਬ ਅਸੀਂ ਐਕਸਪੈਂਸ਼ਨ ਜ਼ਿਆਦਾ ਕਰ ਲੈਂਦੇ ਹਾਂ ਔਰ ਐਕਸਪੈਂਸ਼ਨ ਵੀ ਕਈ ਵਾਰੀ ਅਸੀਂ ਟੈਕਸ ਮਨੀ ਦੇ ਨਾਲ ਕਰ ਲੈਂਦੇ ਹਾਂ,
ਜੀ।
ਕਿਉਂਕਿ ਸਾਨੂੰ ਉਹ ਅਸੀਂ ਦੇਖਦੇ ਨਹੀਂ ਕਿ ਸਾਡੇ ਟੈਕਸਿਸ ਡਿਊ ਆ। ਅੱਛਾ, ਟੈਕਸਿਸ ਡਿਊ ਹੁੰਦੇ ਆ, ਉਹ ਪੈਸੇ ਅਸੀਂ ਯੂਟੀਲਾਈਜ਼ ਕਰੀ ਜਾਂਦੇ ਹਾਂ, ਇਹ ਸੋਚਦੇ ਹਾਂ ਕਿ ਚੱਲ ਯਾਰ ਕੱਲ੍ਹ ਨੂੰ ਥੋੜ੍ਹਾ ਬਿਜ਼ਨਸ ਚੱਲ ਪਏ ਫਿਰ ਦੇ ਦਾਂਗੇ, ਫਿਰ ਦੇ, ਉਹ ਫੇਰ ਨਹੀਂ ਆਉਂਦਾ ਭਾਜੀ।
ਹੂੰ ਫਿਰ ਮੈਨੂੰ ਲੱਗਦਾ ਦਏ ਵੀ ਨਹੀਂ ਹੁੰਦੇ ਜੀ।
ਅੱਛਾ, ਉਹ ਜਦੋਂ ਟਾਈਮ ਦੇ ਨਹੀਂ ਹੁੰਦੇ, ਇਕੱਠੇ ਹੋ ਜਾਂਦੇ ਆ। ਅੱਛਾ, ਮੁੜ ਕੇ IRD ਇੱਕ ਦਿਨ ਆ ਕੇ ਜਦੋਂ ਖੜ੍ਹੀ ਹੋ ਜਾਂਦੀ ਹੈ ਤੁਹਾਡੇ ਡੋਰ 'ਤੇ, ਨੌਕ ਕਰਨ ਲੱਗ ਪੈਂਦੀ ਹੈ ਕਿ you have to pay the money, then ਬੰਦਾ ਲਿਕੁਇਡੇਟ ਕਰ ਦਿੰਦਾ, ਲਿਕੁਇਡੇਟ ਕਰ ਦਿੰਦਾ ਦਿਸ।
ਜੀ। ਬਿਲਕੁਲ। ਫਿਰ ਉਹ ਕਹਿੰਦਾ ਨਾ ਗੱਡੀ ਦਾ ਇੰਜਣ ਸੀਜ਼ ਹੋ ਗਿਆ, ਫਿਰ ਦਿਮਾਗ ਵੀ ਤੁਹਾਡਾ ਕੰਮ ਕਰਨਾ ਬੰਦ ਕਰ ਦਿੰਦਾ, ਫਿਰ ਬੰਦੇ ਕੋਲ ਇੱਕੋ ਰਸਤਾ ਬਚਦਾ ਕਿ ਹੁਣ ਇਹਨੂੰ ਬੰਦ ਕਰ ਦਈਏ।
ਹਾਂ, ਬੰਦ ਕਰ ਦੇ।
ਤੇ ਉਹ ਤੁਸੀਂ ਬਲੈਕ ਲਿਸਟ ਵੀ ਮਾਹਲ ਸਾਹਿਬ ਆ ਜਾਂਦੇ ਫਿਰ?
ਸੋ ਲਿਕੁਇਡੇਸ਼ਨ ਤੁਹਾਡਾ ਉਹਦੇ ਰਜਿਸਟਰ 'ਚ ਆ ਜਾਂਦਾ ਨਾ, ਬੈਂਕਰਪਸੀ ਰਜਿਸਟਰ 'ਚ ਆ ਜਾਂਦਾ ਜੇ ਤੁਸੀਂ ਬੈਂਕਰਪਟ।
ਹਾਂ ਬੰਦਾ ਹਾਂ, ਫਿਰ ਮੁੜ ਕੇ ਫਿਊਚਰ 'ਚ ਵੀ ਮੁਸ਼ਕਲਾਂ ਤਾਂ ਤੁਹਾਨੂੰ ਹੈਗੀਆਂ।
ਹਾਂ, ਅਪ ਟੂ 5 ਇਅਰਸ ਮਤਲਬ ਤੁਹਾਨੂੰ ਪ੍ਰੋਬਲਮਸ ਆਉਂਦੀਆਂ।
ਹੂੰ
ਅਤੇ ਫਿਰ ਤੁਸੀਂ ਇਹ ਆ ਕਿ ਜਿੱਦਾਂ ਹੁਣ ਸਪੈਸ਼ਲੀ ਬੈਂਕਰਪਸੀਜ਼ 'ਚ ਆ, ਤਾਂ ਬੈਂਕਰਪਟ ਜੇ ਤੁਸੀਂ ਹੋ ਜਾਂਦੇ ਆ, ਫਿਰ ਹਾਂ, ਇਹਦੇ ਵਿੱਚ ਵੀ ਹੈ ਕਿ ਤੁਸੀਂ ਜੇ ਚੂਜ਼ ਕਰਨਾ, ਪਰਸਨਲ ਟੈਕਸ ਜ਼ਰੂਰ ਦੇ ਦਿਓ, ਤੁਸੀਂ ਬੈਂਕਰਪਸੀ ਤੋਂ ਬਚ ਸਕਦੇ ਆ।
ਹੂੰ
ਜਿਹੜਾ ਬੈਂਕਰਪਸ ਕੰਪਨੀ ਦਾ ਟੈਕਸ ਤੁਸੀਂ ਬਾਅਦ 'ਚ ਦੇ ਦਿਓ, PAY ਤਾਂ ਪਰਸਨਲ ਟੈਕਸ ਪਹਿਲਾਂ ਦੇ ਦਿਓ।
ਹੂੰ ਹੂੰ
ਯਾ, that's also. ਪਰ ਆਪਾਂ ਇਹ ਸਾਰੀਆਂ ਗੱਲਾਂ ਜਿੱਦਾਂ ਆਪਾਂ ਇੱਥੇ ਨਹੀਂ, ਇਹ ਕੇਸ ਟੂ ਕੇਸ ਆਪਾਂ ਦੇਖਦੇ ਹਾਂ। ਤੁਸੀਂ ਜਦੋਂ ਇਸ ਚੀਜ਼ ਬਾਰੇ ਮੈਨੂੰ ਮਿਲੋਗੇ, ਆਪਾਂ ਤੁਹਾਡੀ ਪ੍ਰੋਪਰਲੀ, ਔਰ ਇਹ ਇਸ ਟਾਈਮ ਕਮਿਊਨਿਟੀ 'ਚ ਕੋਈ ਇਹ ਨਹੀਂ, ਬਹੁਤ ਲੋਕ ਹੈ ਇਸ ਟਾਈਮ ਬਹੁਤ ਸਫਰ ਕਰ ਰਿਹਾ, ਇਹ ਥੋੜ੍ਹੇ ਲੋਕ ਨਹੀਂ ਗੇ, ਬਹੁਤ ਲੋਕ ਸਫਰ ਕਰ ਰਹੇ ਆ।
ਜਿਹੜੇ ਸਫਰ ਕਰ ਰਹੇ ਹੈ। ਹੂੰ
ਉਹ ਮਤਲਬ ਟਾਕ ਟੂ ਮੀ, ਆਪਾਂ ਕੁਛ ਨਾ ਕੁਛ ਉਹਨਾਂ ਦਾ ਸੋਲਿਊਸ਼ਨ ਜ਼ਰੂਰ ਲੱਭਾਂਗੇ।
ਜੀ, ਮੇਰਾ ਇੱਕ ਆਖਰੀ ਸਵਾਲ ਮਾਹਲ ਸਾਹਿਬ ਰਹੇਗਾ। ਤੁਸੀਂ ਬਹੁਤ ਵਪਾਰ ਦੇ ਵਿੱਚ ਉਤਰਾਅ ਚੜ੍ਹਾਅ ਦੇਖੇ ਨੇ ਜੀ, ਤੁਹਾਡਾ ਪਰਿਵਾਰ ਵੀ, ਤੁਹਾਡੇ ਬ੍ਰਦਰ ਵੀ, ਫੈਮਿਲੀ ਤੁਹਾਡੀ ਪੂਰੇ ਵਪਾਰਕ ਅਦਾਰੇ 'ਚ ਕੰਮ ਕਰਦੀ ਹੈ। ਤੁਹਾਨੂੰ ਲੱਗਦਾ ਕਿ ਜਿਹੜਾ 2-3 ਸਾਲ ਤੋਂ ਬਿਜ਼ਨਸ ਡਾਊਨ ਜਾ ਰਿਹਾ, ਕੋਈ ਟਰੈਕ ਤੇ ਕੁਝ ਟਾਈਮ ਬਾਅਦ ਆਉਣਗੇ?
ਦੇਖੋ, ਹਰ ਚੀਜ਼ ਦਾ ਸਾਈਕਲ ਆ, ਜਿੱਦਾਂ ਦਿਨ ਤੋਂ ਬਾਅਦ ਰਾਤ ਆ, ਪ੍ਰੋਪਰਟੀ ਸਾਈਕਲ ਆ, ਇਕੋਨਮੀ ਅਪ ਡਾਊਨ ਹੁੰਦੀ ਆ, ਰਿਕਵਰ ਹੁੰਦੀ ਆ। ਆਪਾਂ ਪਿਛਲੇ ਸਾਈਕਲਸ ਵੀ ਦੇਖੇ ਆ ਔਰ ਮਤਲਬ ਪੋਜ਼ੀਟਿਵਲੀ ਦੇਖੋ, ਹੁਣ ਜਿਹੜਾ OCR ਦੀ ਰੀਸੈਂਟ ਅਨਾਉਂਸਮੈਂਟ ਜਿਹੜੀ ਆਉਂਦੀ ਆ, ਉਹਦੇ ਤੋਂ ਆਪਾਂ ਨੂੰ ਇੰਡੀਕੇਸ਼ਨ ਹੋ ਜਾਣੀ ਆ ਕਿ OCR, ਜੇ OCR up ਹੁੰਦੇ ਆ, it means government, ਇਹ ਰਿਜ਼ਰਵ ਬੈਂਕ ਇਹ ਫੀਲ ਕਰਦਾ ਹੈ ਕਿ ਇਕੋਨਮੀ is in control ਦੇ ਵਿੱਚ ਹੈ।
ਜੀ,
ਬਾਕੀ ਇਲੈਕਸ਼ਨ ਈਅਰ ਆ, ਹੁਣ ਪੋਲੀਟੀਕਲ ਪਾਰਟੀਜ਼ ਆ, ਦੇਖੋ ਜੇ ਲੇਬਰ ਜਾਂ ਗ੍ਰੀਨ ਆ ਜਾਂਦੇ ਆ, ਉਹਨਾਂ ਦਾ ਏਜੰਡਾ ਡਿਫਰੈਂਟ ਆ।
ਡਿਫਰੈਂਟ ਹੈ ਨੈਸ਼ਨਲ।
ਜੇ ਨੈਸ਼ਨਲ ਆਉਂਦੀ ਹੈ, ਨੈਸ਼ਨਲ ਕੋਲੀਸ਼ਨ ਵਾਲੀ ਪਾਰਟੀਜ਼ ਆਉਂਦੀਆਂ ਆ, ਇਹਨਾਂ ਦਾ ਏਜੰਡਾ ਡਿਫਰੈਂਟ ਆ।
ਜੀ
ਪਰ ਫਰੋਮ ਉਹ ਤਾਂ ਮਤਲਬ ਜੇ ਲੇਬਰ ਆਉਂਦੀ ਆ, ਜੇ ਉਹ ਕੈਪੀਟਲ ਗੇਨ ਟੈਕਸ ਜਾਂ ਹੋਰ ਵੈਲਥ ਟੈਕਸ ਵੱਲ ਨੂੰ ਜੇ ਅਸੀਂ ਜਾਂਦੇ ਹਾਂ, ਤਾਂ ਉਹ New Zealand ਨਹੀਂ ਰਹਿਣਾ ਜਿਹੜਾ ਪਹਿਲਾਂ ਆਪਾਂ ਦੇਖਿਆ ਹੈ, ਜਿਹੜਾ ਆਪਾਂ ਦੇਖਿਆ ਹੈ।
ਹੂੰ ਜੀ ਜੀ ਜੀ, ਬਹੁਤ ਸ਼ੁਕਰੀਆ ਮਾਹਲ ਸਾਹਿਬ, ਤੁਸੀਂ ਟਾਈਮ ਕੱਢਿਆ, ਸਾਡੇ ਦਰਸ਼ਕਾਂ ਦੇ ਰੂਬਰੂ ਹੋਏ।
ਹਾਂ
ਮੈਨੂੰ ਲੱਗਦਾ ਦੋਸਤੋ, ਆਪਣੇ ਕੰਮਕਾਰ ਜਿਹੜੇ ਆ ਤੁਸੀਂ ਬੰਦ ਨਾ ਕਰੋ। ਬੈਂਕ ਜਿਹੜੇ ਕਰਪਟ ਹੋ ਰਹੇ ਆ ਉਹ ਨਾ ਹੋ, ਉਹਨਾਂ ਲਈ ਮੈਸੇਜ ਹੈ, ਜਾਂ ਜਿਹੜੇ ਵਿਚਾਰੇ ਗੱਲ ਨਹੀਂ ਕਰ ਪਾ ਰਹੇ, ਤੁਸੀਂ ਬਿਲਕੁਲ ਯੁੱਗਰਾਜ ਸਿੰਘ ਮਾਹਲ ਦੇ ਨਾਲ ਕੋਈ ਮੀਟਿੰਗ ਫਿਕਸ ਕਰ ਸਕਦੇ ਹੋ। ਰਾਮਾ ਰਾਮਾ ਦੇ ਵਿੱਚ ਇਹਨਾਂ ਦਾ ਆਫਿਸ ਹੈ, ਹੈਮਿਲਟਨ ਦੇ ਵਿੱਚ ਇਹਨਾਂ ਦੀ ਫੈਮਿਲੀ ਹੈ, auckland ਵੀ, ਪੂਰੇ ਨੇਸ਼ਨ ਦੇ ਵਿੱਚ ਹੀ ਇਹ ਆਪਣੀਆਂ ਸੇਵਾਵਾਂ ਜਿਹੜੀਆਂ ਨਿਭਾਉਂਦੇ ਨੇ ਲੰਬੇ ਟਾਈਮ ਤੋਂ। ਤੇ ਬਿਲਕੁਲ ਕਿਸੇ ਨਾ ਕਿਸੇ ਮਿੱਤਰ ਪਿਆਰੇ ਦੇ ਸਾਡਾ ਜਿਹੜਾ ਉਪਰਾਲਾ ਜ਼ਰੂਰ ਕੰਮ ਆਏਗਾ। ਰਸਤਾ ਕੱਢੋ ਕੰਮ ਦਾ ਕੋਈ, ਜੇ ਕੋਈ ਹੱਲ ਹੋ ਸਕਦਾ ਤਾਂ।
ਹਾਂ, ਹੱਲ ਹੋ ਸਕਦਾ ਹੈ, ਇਹ ਨਹੀਂ ਕਿ ਇਹਦਾ ਹੱਲ ਨਹੀਂ ਗਾ।
ਜੀ ਜੀ
ਔਰ ਮੇਰਾ ਤੁਸੀਂ ਫੋਨ ਨੰਬਰ ਲਿਖ ਲਓ, 021 023 46659। ਤੁਸੀਂ ਮੈਨੂੰ ਟੈਕਸਟ ਕਰੋ, ਫੋਨ ਕਰੋ, ਮੈਂ ਤੁਹਾਡੀ ਕਾਲ ਰਿਟਰਨ ਕਰੂੰਗਾ ਔਰ ਆਪਾਂ ਇਹਦਾ ਜ਼ਰੂਰ ਸੋਲਿਊਸ਼ਨ ਲੱਭਾਂਗੇ ਅਤੇ ਆਪਾਂ ਲਿਕੁਇਡੇਸ਼ਨ ਵੱਲ ਅਖੀਰਲਾ ਜੇ ਆਪਣਾ ਬੱਸ ਨਾ ਚੱਲਿਆ ਫਿਰ ਤਾਂ ਆਪਾਂ ਕਰਾਂਗੇ, ਪਰ ਆਪਾਂ ਜ਼ਰੂਰ ਰਾਹ ਲੱਭਾਂਗੇ।
ਜੀ ਜੀ ਜੀ
ਤੁਸੀਂ ਮੇਰੇ ਨਾਲ ਕੰਟੈਕਟ ਕਰੋ।
ਜੀ, ਮਿਹਰਬਾਨੀ ਜੀ, ਧੰਨਵਾਦ।
Thank you very much, ਮਿਹਰਬਾਨੀ।